ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਆਪਣੇ RK Numbardar boutique channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਲੀਜ਼ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਇਸ ਚੈਨਲ ਦੇ ਉੱਪਰ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲੂਗਾ ਤੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਵੀ ਤੁਹਾਨੂੰ ਆਰਡਰ ਲਈ ਮਿਲਣਗੇ, ਠੀਕ ਹੈ ਜੀ। ਤੇ ਅੱਜ ਆਪਾਂ ਦਿਖਾਉਣੇ ਜੀ, ਦੇਖੋ ਬੁਲੀਅਨ ਫਲਾਵਰ, ਬ੍ਰਾਜ਼ੀਲੀਅਨ ਰੋਜ਼ ਵਗੈਰਾ। ਦੇਖੋ, ਇਹਦੇ ਨਾਲ ਤਾਂ ਆਪਾਂ ਬਹੁਤ ਅਨੇਕਾਂ ਹੀ ਸੂਟ ਨੇ ਜਿਹੜੇ ਰੈਡੀ ਕਰ ਚੁੱਕੇ ਹਾਂ। ਬਹੁਤ ਸਾਰੀਆਂ ਭੈਣਾਂ ਇਹ ਵਾਲਾ ਵਰਕ ਸਿਖਾ ਰਹੀਆਂ ਨੇ, ਆਪਾਂ ਵੀ ਇਹ ਵਾਲਾ ਵਰਕ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸਿਆ ਹੈ, ਦਿਖਾਇਆ ਵੀ ਹੈ, ਕੀਤਾ ਵੀ ਹੋਇਆ ਹੈ ਨਾ। ਤੇ ਅੱਜ ਆਪਾਂ ਤੁਹਾਡੇ ਲਈ ਕੁਛ ਨਵਾਂ ਹੀ ਲੈ ਕੇ ਆਏ ਹਾਂ। ਤੁਸੀਂ ਨੀਡਲ ਵਰਕ ਨਾਲ ਵੀ ਇਹ ਵਾਲਾ ਵਰਕ ਵੀ ਜਿਹੜਾ ਤੁਸੀਂ ਨੀਡਲ ਵਰਕ ਨਾਲ ਹੀ ਕਰੋਗੇ। ਤੇ ਇਹਦੇ ਵਿੱਚ ਤੁਹਾਨੂੰ ਕੀ ਮਿਲੂਗਾ ਜੀ? ਪੱਥਰ ਟਾਂਕੇ ਦੇ ਡਿਜ਼ਾਈਨ ਤੇ ਛਿੰਦੀ ਬੂਟੀ ਦੇ ਨਿਊ ਡਿਜ਼ਾਈਨ। ਭੈਣਾਂ ਕਹਿੰਦੀਆਂ ਨੇ ਕਿ ਛਿੰਦੀ ਬੂਟੀ ਦੇ ਵਿੱਚ ਸਿਰਫ ਦੋ ਤਿੰਨ ਕੁ ਹੀ ਡਿਜ਼ਾਈਨ ਨੇ, ਬੁਲੀਅਨ ਫਲਾਵਰ ਦੇ ਵਿੱਚ ਤਾਂ ਬਹੁਤ ਅਨੇਕਾਂ ਹੀ ਡਿਜ਼ਾਈਨ ਆ ਚੁੱਕੇ ਨੇ ਜੀ। ਦੇਖੋ ਜੀ, ਜਦੋਂ ਆਪਾਂ ਹੱਥ ਨਾਲ ਕੰਮ ਕਰਨਾ ਹੈ, ਆਪਾਂ ਸੂਈ ਧਾਗੇ ਨਾਲ ਕੰਮ ਕਰਨਾ, ਡਿਜ਼ਾਈਨ ਆਪਦੇ ਆਪ ਆਪਾਂ ਕਿੰਨਾ ਮਰਜ਼ੀ ਸਿਰੇ ਦਾ ਡਿਜ਼ਾਈਨ ਆਪਾਂ ਜਿਹੜਾ ਖੁਦ ਰੈਡੀ ਕਰ ਸਕਦੇ ਹਾਂਗੇ। ਡਿਜ਼ਾਈਨ ਆਪਣੇ ਹੱਥ ਦੀ ਕਲਾ ਨਾਲ ਆਪਾਂ ਕਰਨਾ ਹੈਗਾ ਤਿਆਰ। ਇਹ ਕਿਹੜਾ ਮਸ਼ੀਨ ਵਾਲਾ ਕੰਮ ਹੈ ਵੀ ਜੋ ਆਪਾਂ ਕੰਪਿਊਟਰਾਈਜ਼ ਮਸ਼ੀਨ ਦੇ ਵਿੱਚ ਪਾਤਾ ਉਹੀ ਰੈਡੀ ਹੋਊਗਾ। ਤੇ ਆਪਾਂ ਜਿਹੜੇ ਟਰੇਸ ਪੇਪਰ ਨੇ ਉਹ ਵੀ ਖੁਦ ਰੈਡੀ ਕਰਦੇ ਹਾਂ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਭੇਜ ਕੇ ਆਪਣੇ ਕੋਲੇ ਟਰੇਸ ਪੇਪਰ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਵੀ ਛੱਡ ਸਕਦੇ ਹੋ ਜੀ, ਤੁਸੀਂ ਸਾਨੂੰ ਪੱਥਰ ਟਾਂਕੇ ਦੇ ਡਿਜ਼ਾਈਨ ਤਿਆਰ ਕਰਕੇ ਦੇ ਦਿਓ ਜੀ 10, ਅਸੀਂ ਆਪਣੇ ਕੋਲੋਂ ਤੁਹਾਨੂੰ ਡਿਜ਼ਾਈਨ ਬਣਾ ਬਣਾ ਕੇ ਦੇਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਣੇ ਅੱਜ ਵਾਲੀ ਵੀਡੀਓ 'ਚ। ਦੇਖੋ ਜੀ ਤੁਸੀਂ, ਪਹਿਲਾਂ ਤਾਂ ਇਹ ਪੱਥਰ ਟਾਂਕੇ ਦਾ ਡਿਜ਼ਾਈਨ ਹੈ, ਟਰੇਸ ਤੁਸੀਂ ਦੇਖ ਹੀ ਰਹੇ ਹੋ। ਇਹ ਆਪਾਂ ਨੇ ਆਪਦੇ ਕੋਲੋਂ ਹੀ ਬਣਾ ਕੇ ਟਰੇਸ ਜਿਹੜਾ ਰੈਡੀ ਕੀਤਾ ਪੱਥਰ ਟਾਂਕੇ ਦਾ, ਕਿਉਂਕਿ ਦੇਖੋ ਪੱਤੀਆਂ ਤਾਂ ਸਾਰੇ, ਟਾਹਣੀਆਂ ਤਾਂ ਸਾਰੇ ਚੀਜ਼ਾਂ 'ਚ ਸੇਮ ਹੁੰਦੇ ਨੇ, ਸਿਰਫ ਇੱਕ ਫਲਾਵਰ ਦੀ ਸ਼ੇਪ ਜਿਹੜੀ ਆਪਾਂ ਦੇਣੀ ਹੁੰਦੀ ਹੈ ਪੱਥਰ ਟਾਂਕੇ ਦੀ। ਜੇਕਰ ਤੁਸੀਂ ਪੱਥਰ ਟਾਂਕੇ ਦਾ ਵਰਕ ਵੀ ਸਿੱਖਣਾ ਚਾਹੁੰਦੇ ਹੋ ਤਾਂ ਵੀ ਆਪਾਂ ਨੂੰ ਕਮੈਂਟ ਕਰਿਓ, ਤਾਂ ਆਪਾਂ ਵਰਕ ਸਿੱਖਣ ਦੀ ਵੀ ਇੱਕ ਜ਼ਰੂਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਤੇ ਅੱਜ ਆਪਾਂ ਸਿਰਫ ਤੁਹਾਨੂੰ ਡਿਜ਼ਾਈਨਾਂ ਦੀ ਵੀਡੀਓ ਦਿਖਾਉਂਦੇ ਹਾਂ ਤੇ ਟਰੇਸ ਪੇਪਰ ਦੀ ਵੀਡੀਓ ਦਿਖਾਉਂਦੇ ਹਾਂ ਕਿ ਛਿੰਦੀ ਬੂਟੀ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇ ਤੇ ਪੱਥਰ ਟਾਂਕੇ ਦੇ ਵਿੱਚ ਵੀ ਤੁਸੀਂ ਜਿੰਨੇ ਮਰਜ਼ੀ ਡਿਜ਼ਾਈਨ ਆਪਣੇ ਕੋਲੋਂ ਰੈਡੀ ਕਰਵਾ ਲਓ। ਤੇ ਤੁਸੀਂ ਵਰਕ ਸਿੱਖਣਾ ਚਾਹੁੰਦੇ ਹੋ, ਤੁਸੀਂ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਜੇਕਰ ਤੁਸੀਂ ਪੱਥਰ ਟਾਂਕਾ ਤੇ ਛਿੰਦੀ ਬੂਟੀ ਦਾ ਵਰਕ ਸਿੱਖਣਾ ਤਾਂ ਜ਼ਰੂਰ ਆਪਾਂ ਤੁਹਾਡੇ ਲਈ ਜਲਦੀ ਵੀਡੀਓ ਲੈ ਕੇ ਆਵਾਂਗੇ RK Numbardar boutique channel ਦੇ ਉੱਪਰ। ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਸ਼ੇਅਰ ਕਰੋ, ਠੀਕ ਹੈ ਜੀ। ਤੇ ਇੱਕ ਆਪਣਾ ਨੰਬਰਦਾਰ ਬਲੌਗ ਚੈਨਲ ਹੈਗਾ, ਉਸ ਨੂੰ ਵੀ ਤੁਸੀਂ ਸ਼ੇਅਰ ਕਰੋ। ਤੇ ਦੇਖੋ ਜੀ, ਇਹ ਹੈਗੇ ਨੇ ਜਿਹੜੇ ਛਿੰਦੀ ਬੂਟੀ ਵਾਲੇ ਡਿਜ਼ਾਈਨ। ਛਿੰਦੀ ਬੂਟੀ ਦੇ ਵਿੱਚ ਅਨੇਕੀ ਡਿਜ਼ਾਈਨ ਨੇ ਜੀ, ਬਹੁਤ ਜ਼ਿਆਦਾ ਡਿਜ਼ਾਈਨ ਨੇ ਛਿੰਦੀ ਬੂਟੀ ਦੇ ਵਿੱਚ। ਤੁਸੀਂ ਆਪਣੇ ਕੋਲੋਂ ਆਪਣੀ ਮਰਜ਼ੀ, ਤੁਸੀਂ ਸਾਡੀ ਮਰਜ਼ੀ ਦੀ ਗੱਲ ਛੱਡ ਦਿਓ ਵੀ ਤੁਸੀਂ ਸਾਨੂੰ ਛਿੰਦੀ ਬੂਟੀ ਦੀ ਟਰੇਸ ਰੈਡੀ ਕਰਕੇ ਦਿਓ, ਅਸੀਂ ਤੁਹਾਨੂੰ ਘੱਟੋ ਘੱਟ 25-30 ਟਰੇਸ ਜਿਹੜੇ ਰੈਡੀ ਕਰਕੇ ਦੇ ਦਾਂਗੇ, ਇਸ ਤੋਂ ਵੀ ਵੱਧ ਰੈਡੀ ਕਰਕੇ ਦੇ ਦਾਂਗੇ। ਬਾਕੀ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ, ਇਹ ਆਪਣੇ ਛਿੰਦੀ ਬੂਟੀ ਦੇ ਵਰਕ ਨੇ ਜਿਹੜੇ ਖੁਦ ਰੈਡੀ ਕੀਤੇ ਹੋਏ ਨੇਗੇ ਤੇ ਖੁਦ ਆਪਾਂ ਇਹਨਾਂ ਦੇ ਟਰੇਸ ਆਪਣੇ ਕੋਲੋਂ ਬਣਾ ਕੇ ਜਿਹੜਾ ਛਿੰਦੀ ਬੂਟੀ ਦੇ ਡਿਜ਼ਾਈਨ ਨੇ ਆਪਾਂ ਤਿਆਰ ਕੀਤੇ ਨੇ। ਅੱਜ ਵਾਲੇ ਵੀਡੀਓ ਦੇ ਵਿੱਚ ਤੁਸੀਂ ਕੁਝ ਨਵਾਂ ਹੀ ਦੇਖੋਗੇ, ਪੱਥਰ ਟਾਂਕਾ ਤੇ ਛਿੰਦੀ ਬੂਟੀ ਵਾਲੇ ਡਿਜ਼ਾਈਨ ਸਾਰੇ।
ਛਿੰਦੀ ਬੂਟੀ ਦੇ ਡਿਜ਼ਾਈਨ ਨਾਲ ਤੁਸੀਂ ਕਿੰਨੇ ਮਰਜ਼ੀ ਸੂਟ ਜਿਹੜੇ ਤਿਆਰ ਕਰ ਸਕਦੇ ਹੋ। ਇਹ ਵਾਲੀ ਦੇਖੋ, ਹੁਣ ਫਰੰਟ ਦੇ ਉੱਤੇ ਬੂਟੀ ਤੇ ਨੈਕ ਦਾ ਕੰਮ ਆ ਤੇ ਇਸ ਤਰ੍ਹਾਂ ਇਹਦੀ ਘੇਰ ਤੇ ਬਣਾ ਸਕਦੇ ਹੋ ਤੁਸੀਂ, ਬਾਂਹ ਤੇ ਬਣਾ ਸਕਦੇ ਹੋ। ਜੇਕਰ ਤੁਸੀਂ ਟਰੇਸ ਤੋਂ ਬਿਨਾਂ ਨਹੀਂ ਤਿਆਰ ਕਰ ਸਕਦੇ, ਤੁਸੀਂ ਟਰੇਸ ਲੈ ਕੇ ਵੀ ਬਣਾ ਸਕਦੇ ਹੋ। ਇਹ ਵਾਲਾ ਵੀ ਦੇਖੋ, ਛਿੰਦੀ ਬੂਟੀ ਦਾ ਨੈਕ ਦਾ ਡਿਜ਼ਾਈਨ ਹੈ ਤੇ ਆਪਾਂ ਜਿਹੜੇ ਪਿੱਛੇ ਛਿੰਦੀ ਬੂਟੀ ਦੇ ਡਿਜ਼ਾਈਨ ਦਿਖਾਏ ਨੇ ਤੁਹਾਨੂੰ, ਤੇ ਇਹਦੇ ਵਿੱਚ ਇੱਕ ਪੱਥਰ ਟਾਂਕੇ ਦੇ ਡਿਜ਼ਾਈਨ ਮਿਲਣਗੇ, ਇੱਕ ਛਿੰਦੀ ਬੂਟੀ ਦੇ। ਇਹਦੇ ਵਿੱਚ ਆਪਾਂ ਕੋਈ ਬੁਲੀਅਨ, ਰੋਜ਼ ਫਲਾਵਰ ਵਗੈਰਾ ਨਹੀਂ ਐਡ ਕਰਾਂਗੇ, ਕਿਉਂਕਿ ਇਹ ਵਰਕ ਬਹੁਤ ਟਾਈਮ ਤੋਂ ਆਪਾਂ ਕਰ ਵੀ ਰਹੇ ਹਾਂ ਤੇ ਕਰ ਵੀ ਚੁੱਕੇ ਹਾਂ ਜੀ। ਅਨੇਕ ਹੀ ਸੂਟ ਨੇ ਜਿਹੜੇ ਆਪਾਂ ਬੁਲੀਅਨ ਫਲਾਵਰ ਦੇ ਰੈਡੀ ਕਰ ਚੁੱਕੇ ਹਾਂ। ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਇੰਨੇ ਡਿਜ਼ਾਈਨ ਆ ਚੁੱਕੇ ਨੇ ਕਿ ਹੁਣ ਆਪਾਂ ਪੱਥਰ ਟਾਂਕੇ ਤੇ ਛਿੰਦੀ ਬੂਟੀ ਦੇ ਵਿੱਚ ਵੀ ਬਹੁਤ ਸਾਰੇ ਡਿਜ਼ਾਈਨ ਨੇ ਜਿਹੜੇ ਲੈ ਕੇ ਆਉਣੇ ਨੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਟਰੈਂਡ ਦੇ ਵਿੱਚ ਕਰਨਾ। ਛਿੰਦੀ ਬੂਟੀ ਤੇ ਪੱਥਰ ਟਾਂਕਾ ਬੁਲੀਅਨ ਫਲਾਵਰ ਨਾਲੋਂ ਥੋੜ੍ਹਾ ਜਿਹਾ ਔਖਾ ਹੈਗਾ, ਪਰ ਜਦੋਂ ਆਪਾਂ ਇਹ ਕਰਨਾ ਸ਼ੁਰੂ ਕਰਤਾ, ਪਰ ਇਹ ਵੀ ਆਪਣੇ ਲਈ ਆਸਾਨ ਹੋ ਜਾਊਗਾ, ਕਿਉਂਕਿ ਨੀਡਲ ਵਰਕ ਨਾਲ ਹੀ ਇਹ ਰੈਡੀ ਕਰਨਾ, ਸੂਈ ਧਾਗੇ ਨਾਲ ਹੀ ਇਹ ਜਿਹੜਾ ਛਿੰਦੀ ਬੂਟੀ ਦਾ ਡਿਜ਼ਾਈਨ ਆ ਸਾਰਾ ਬਣੂਗਾ। ਤੇ ਇਹ ਮਸ਼ੀਨ ਤੇ ਵੀ ਰੈਡੀ ਹੁੰਦਾ ਜੀ ਛਿੰਦੀ ਬੂਟੀ। ਛਿੰਦੀ ਬੂਟੀ ਮਸ਼ੀਨ ਤੇ ਵੀ ਰੈਡੀ ਹੁੰਦੀ ਹੈ ਤੇ ਜਿਹੜਾ ਆਪਾਂ ਸੂਈ ਧਾਗੇ ਨਾਲ ਕਰਾਂਗੇ ਉਹਦਾ ਕੁਝ ਵੱਖਰੀ ਹੈ। ਤੇ ਇਹ ਵਾਲਾ ਵੀ ਡਿਜ਼ਾਈਨ ਦੇਖੋ, ਆਪਾਂ ਆਪਣੇ ਕੋਲੋਂ ਹੀ ਰੈਡੀ ਕੀਤਾ ਛਿੰਦੀ ਬੂਟੀ ਦਾ। ਤੇ ਇਹ ਡਿਜ਼ਾਈਨ ਤਾਂ ਫਿਲਹਾਲ ਕਾਫੀ ਆ ਵੀ ਰਹੇ ਨੇਗੇ। ਕਸਟਮਰ ਨੇ ਆਪਾਂ ਨੂੰ ਡਿਜ਼ਾਈਨ ਭੇਜ ਕੇ ਜਿਹੜੇ ਟਰੇਸ ਪੇਪਰ ਆਰਡਰ ਰੈਡੀ ਕਰਵਾਉਂਦੇ ਨੇਗੇ। ਤੁਸੀਂ ਵੀ ਦੇਖੋ, ਟਰੇਸ ਪੇਪਰ ਆਪਣੇ ਕੋਲੋਂ ਛਿੰਦੀ ਬੂਟੀ ਤੇ ਪੱਥਰ ਟਾਂਕੇ ਦੇ ਤੁਸੀਂ ਜਿੰਨੇ ਮਰਜ਼ੀ ਆਪਣੇ ਕੋਲੇ ਡਿਜ਼ਾਈਨ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਆਪਾਂ ਆਪਣੇ ਕੋਲੋਂ ਹੀ ਤੁਹਾਨੂੰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਸੁਪਰ ਹਿੱਟ ਡਿਜ਼ਾਈਨ ਨੇ ਜਿਹੜੇ ਰੈਡੀ ਕਰਕੇ ਦੇਵਾਂਗੇ। ਤੇ ਦੇਖੋ ਜੀ, ਤੁਸੀਂ ਅੱਜ ਵਾਲੀ ਸਾਰੀ ਵੀਡੀਓ ਦੇ ਵਿੱਚ ਡਿਜ਼ਾਈਨ ਚੈੱਕ ਕਰੋ। ਤੇ ਜਿਹੜੇ ਆਪਾਂ ਨੂੰ ਸ਼ਰਟ ਆਪਾਂ ਤੁਹਾਨੂੰ ਦਿਖਾਉਂਦੇ, ਜਿਹੜੀ ਪੱਥਰ ਟਾਂਕੇ ਦੀ ਸ਼ਰਟ ਹੁੰਦੀ ਹੈ ਜੀ, ਇੱਕ ਛਿੰਦੀ ਬੂਟੀ ਆ। ਛਿੰਦੀ ਬੂਟੀ ਤਿੰਨ ਚਾਰ ਪ੍ਰਕਾਰ ਨਾਲ ਜਿਹੜੀ ਛਿੰਦੀ ਬੂਟੀ ਬਣਾ ਸਕਦੇ ਹੋ। ਦੇਖੋ, ਇਹ ਵੀ ਇੱਕ ਛਿੰਦੀ ਬੂਟੀ ਬਣੀ ਹੋਈ ਹੈ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਛਿੰਦੀ ਬੂਟੀ ਬਣਾਈ ਗਈ ਹੈ। ਇਹਨੂੰ ਤੁਸੀਂ ਸਾਰੇ ਫਰੰਟ ਤੇ ਬਣਾ ਸਕਦੇ ਹੋ, ਨੀਚੇ ਤੁਸੀਂ ਵੇਲ ਰਾਹੀਂ ਵੀ ਇਹਨੂੰ ਘੇਰੇ ਤੇ ਬਣਾ ਸਕਦੇ ਹੋ। ਜਿਹੜੀਆਂ ਪੱਤੀਆਂ ਨੇ ਉਹ ਵੀ ਛਿੰਦੀ ਬੂਟੀ ਨਾਲ ਹੀ ਰੈਡੀ ਹੋ ਜਾਂਦੀਆਂ ਨੇ। ਇਹ ਵਾਲੀ ਹੈਗੀ ਜੀ ਜਿਹੜੀ ਵੈਸੇ ਛਿੰਦੀ ਬੂਟੀ ਨਹੀਂ ਹੈਗੀ, ਪਰ ਇਹ ਛਿੰਦੀ ਬੂਟੀ ਦੀ ਆਕਾਰ, ਛਿੰਦੀ ਬੂਟੀ ਦੀ ਸ਼ੇਪ ਦੇ ਵਿੱਚ ਇਹ ਤੁਸੀਂ ਸਾਰੇ ਫਰੰਟ ਤੇ ਬਣਾ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਕੁਝ ਨਵਾਂ ਨਵਾਂ ਵਰਕ ਲੈ ਕੇ ਆਏ ਹਾਂ ਜੀ, ਸਾਰੇ ਵਰਕ ਤੋਂ ਹਟ ਕੇ। ਜਿਵੇਂ ਹੁਣ ਪਹਿਲਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਆਪਾਂ ਰੋਜ਼ ਫਲਾਵਰ, ਬ੍ਰਾਜ਼ੀਲੀਅਨ, ਉਹਨਾਂ ਤੋਂ ਹਟ ਕੇ ਸਾਰੇ ਫਲਾਵਰ ਨੇ ਜਿਹੜੇ ਆਪਾਂ ਡਿਜ਼ਾਈਨ ਨੇ ਜਿਹੜੇ ਲੈ ਕੇ ਆਏ ਹਾਂ। ਇਹਨੂੰ ਘੇਰ ਦੇ ਉੱਤੇ ਬਣਾ ਕੇ ਤੁਸੀਂ ਬਰੀਕ ਪੱਤੀਆਂ, ਇਹ ਜੰਜੀਰ ਟਾਂਕੇ ਨਾਲ ਜਿਹੜੀ ਪੱਤੀ ਰੈਡੀ ਹੋਈ ਹੈ। ਵੈਸੇ ਇਹ ਜਦੋਂ ਸ਼ੁਰੂਆਤ ਕਰਨੀ ਹੈ ਇਹਦੀ, ਛਿੰਦੀ ਬੂਟੀ ਵਾਂਗੂ ਹੀ ਹੋਊਗੀ। ਲਓ ਜੀ, ਅਗਲਾ ਡਿਜ਼ਾਈਨ ਹੈਗਾ ਪੱਥਰ ਟਾਂਕੇ ਦਾ। ਪੱਥਰ ਟਾਂਕੇ ਦਾ ਤੁਸੀਂ ਇਹ ਦੋਨੇ ਚਾਕਾਂ ਤੇ ਵੇਲ ਬਣਾ ਸਕਦੇ ਹੋ। ਜਿਵੇਂ ਸਾਰੀ ਇੱਕ ਬੂਟੀ ਦਿੱਤੀ ਹੋਈ ਹੈ ਸੈਂਟਰ ਦੇ ਵਿੱਚ, ਸਾਰੇ ਫਰੰਟ ਤੇ ਬਣਾ ਸਕਦੇ ਹੋ ਤੁਸੀਂ, ਚਾਹੇ ਤੁਸੀਂ ਘੇਰੇ ਤੇ ਵੇਲ ਬਣਾ ਲਓ। ਤੇ ਇਹ ਵਾਲੀ ਬੂਟੀ ਫਿਰ ਤੋਂ ਉਹ ਆ ਗਈ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਹੈਗੀ। ਇਹਨੂੰ ਇੰਨੀਆਂ ਸੰਘਣੀਆਂ ਬੂਟੀਆਂ ਨਾਲ ਤੁਸੀਂ ਸਾਰੇ ਸੂਟ ਨੂੰ ਬਹੁਤ ਸੋਹਣੀ ਲੁੱਕ ਦੇ ਸਕਦੇ ਹੋ, ਬਣਾ ਸਕਦੇ ਹੋ। ਇਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਆ ਜਿਹੜਾ ਇਹ ਵਾਲਾ ਵਰਕ ਹੁੰਦਾ ਗਾ। ਸੂਈ ਧਾਗੇ ਦੇ ਵਿੱਚ ਇੰਨੇ ਜ਼ਿਆਦਾ ਵਰਕ ਡਿਜ਼ਾਈਨ ਨੇ ਜੀ, ਜਿਵੇਂ ਮਰਜ਼ੀ ਤੁਸੀਂ ਸੂਟ ਨੂੰ ਰੈਡੀ ਕਰ ਸਕਦੇ ਹੋਗੇ।
ਜੇਕਰ ਤੁਸੀਂ ਖੁਦ ਕਰ ਰਹੇ ਹੋਗੇ ਤਾਂ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਕਮੈਂਟ ਜ਼ਰੂਰ ਕਰ ਦਿਓ। ਤੇ ਇਹ ਵਾਲਾ ਵੀ ਦੇਖੋ ਜਿਹੜਾ ਛਿੰਦੀ ਬੂਟੀ ਦਾ ਹੀ ਡਿਜ਼ਾਈਨ ਹੈ ਜੀ। ਇਹ ਛਿੰਦੀ ਬੂਟੀ ਤੇ ਉਸ ਤੋਂ ਬਾਅਦ ਪੱਤੀਆਂ ਨੇਗੀਆਂ ਜਿਹੜੀਆਂ ਦੂਜੇ ਫਲਾਵਰ ਵਾਂਗੂ ਹੀ ਪੈਣਗੀਆਂ, ਜਿਵੇਂ ਆਪਾਂ ਉੱਦਾਂ ਪਾਉਂਦੇ ਹਾਂ, ਪਰ ਛਿੰਦੀ ਬੂਟੀ ਦੇ ਨਾਲ ਵੀ ਜਿਹੜੇ ਫਲਾਵਰ ਆਹ ਪੱਤੀਆਂ ਜਿਹੜੀਆਂ ਬਣ ਜਾਂਦੀਆਂ ਨੇ। ਜਿਵੇਂ ਪੱਥਰ ਟਾਂਕੇ ਨਾਲ ਵੀ ਤੁਸੀਂ ਪੱਤੀ ਬਣਾ ਸਕਦੇ ਹੋ, ਪਰ ਐਂ ਵੀ ਥੋੜ੍ਹਾ ਜਿਹਾ ਫਿਰ ਜ਼ਿਆਦਾ ਔਖਾ ਹੋ ਜਾਂਦਾ, ਸੂਟ ਵਰਕ ਛੇਤੀ ਨਹੀਂ ਹੁੰਦਾ। ਜਿਵੇਂ ਹੁਣ ਇਹ ਵੀ ਪੱਥਰ ਟਾਂਕਾ, ਜੇਕਰ ਤੁਸੀਂ ਇਹਦੀਆਂ ਪੱਤੀਆਂ ਬਣਾਓਗੇ ਪੱਤੀਆਂ ਵੀ ਬਣ ਜਾਣਗੀਆਂ, ਪਰ ਤੁਸੀਂ ਫਲਾਵਰ ਇਕੱਲੇ ਪੱਥਰ ਟਾਂਕੇ ਦੇ ਰੱਖਿਓ, ਕਿਉਂਕਿ ਪੱਤੀਆਂ ਫਿਰ ਸਾਰਾ ਇੱਕੋ ਜਿਹਾ ਵਧੀਆ ਨਹੀਂ ਲੱਗਦਾ ਹੁੰਦਾ। ਅਤੇ ਜਿਹੜੀਆਂ ਪੱਤੀਆਂ ਨੇ ਜਿਵੇਂ ਆਪਾਂ ਦੂਸਰੇ ਲੋਟ ਫਲਾਈ ਟਾਂਕਾ, ਜੰਜੀਰ ਟਾਂਕਾ, ਇਸ ਤਰ੍ਹਾਂ ਦੀਆਂ ਤੁਸੀਂ ਪੱਤੀਆਂ ਬਣਾ ਸਕਦੇ ਹੋ। ਅਤੇ ਇੱਕ ਆਪਾਂ ਤੁਹਾਨੂੰ ਬਹੁਤ ਸੋਹਣਾ ਸੂਟ ਦਿਖਾਉਂਦੇ ਜੀ, ਪੱਥਰ ਟਾਂਕੇ ਨਾਲ ਰੈਡੀ ਹੋਇਆ ਹੋਇਆ। ਜਿਹੜਾ ਇਹ ਵਾਲਾ ਸੂਟ ਹੈ ਨਾ, ਇਹ ਦੋਨੇ ਕੋਰਨਰ ਦੇ ਉੱਤੇ ਪੱਥਰ ਟਾਂਕਾ ਬਣਾਇਆ ਹੋਇਆ ਹੈਗਾ। ਤੁਸੀਂ ਇਹਨੂੰ ਪ੍ਰੋਪਰ ਪਿੱਕ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਪੂਰਾ ਵਧੀਆ। ਤੇ ਇਹ ਦੋਨੇ ਖੁੰਝਿਆਂ ਦੇ ਵਿੱਚ ਇਹ ਪੱਥਰ ਟਾਂਕੇ ਦਾ ਡਿਜ਼ਾਈਨ ਇਸ ਤਰ੍ਹਾਂ ਰੈਡੀ ਹੋਇਆ ਹੋਇਆ। ਉਸ ਤੋਂ ਬਾਅਦ ਉੱਪਰ ਵੀ ਹਾਂ ਸਕਿਨ ਕਲਰ ਦਾ ਸੂਟ ਹੈ ਤੇ ਅਲੱਗ-ਅਲੱਗ ਕਲਰ ਦੇ ਸਾਰੇ ਪੱਥਰ ਟਾਂਕੇ ਬਣਾਏ ਹੋਏ ਨੇਗੇ। ਤੁਸੀਂ ਪੱਥਰ ਟਾਂਕੇ ਦੀਆਂ ਜਿਵੇਂ ਹੁਣ ਚਾਰ ਪੱਤੀਆਂ ਨੇ ਪੱਥਰ ਟਾਂਕਿਆਂ ਦੇ ਵਿੱਚ ਤੁਸੀਂ ਪੰਜ ਜਾਂ ਛੇ ਪੱਤੀਆਂ ਵੀ ਬਣਾ ਸਕਦੇ ਹੋ ਤੇ ਇਹ ਅਲੱਗ-ਅਲੱਗ ਕਲਰ ਦੇ ਵਿੱਚ ਵੀ ਬਣਾ ਸਕਦੇ ਹੋ। ਦੇਖੋ ਜਿਹੜਾ ਇਹ ਵਾਲਾ ਫਲਾਵਰ ਹੈ ਜੀ, ਇਹ ਸਿੰਗਲ ਫਲਾਵਰ ਬਣਿਆ ਹੋਇਆ, ਨੇੜੇ ਜਿਹੜੀਆਂ ਇਹਦੀਆਂ ਪੱਤੀਆਂ ਨੀਚੇ ਨੇਗੀਆਂ ਉਹ ਫਲਾਈ ਟਾਂਕੇ ਤੇ ਜੰਜੀਰ ਟਾਂਕੇ ਉਸ ਤਰ੍ਹਾਂ ਦੀ ਹੀ ਬਣੀਆਂ ਹੋਈਆਂ ਨੇ ਜਿਹੜੇ ਤੁਸੀਂ ਉੱਪਰ ਦੇਖ ਰਹੇ ਹੋ। ਤੇ ਇਹ ਵਾਲੇ ਤੁਸੀਂ ਅਲੱਗ-ਅਲੱਗ ਕਲਰ ਦੇ ਵਿੱਚ ਵੀ ਬਣਾ ਸਕਦੇ ਹੋ, ਥੋੜ੍ਹਾ ਜਿਹਾ ਜ਼ਿਆਦਾ ਸੋਹਣਾ ਲੱਗੂਗਾ। ਤੇ ਬਾਕੀ ਦੇਖੋ ਜਿਹੜੇ ਹੁਣ ਮੋਤੀ ਲੱਗੇ ਨੇ, ਮੋਤੀ ਨਾਲ ਹੋਰ ਵੀ ਬਹੁਤ ਸੋਹਣਾ ਹੋ ਗਿਆ। ਤੇ ਇਹ ਸਾਰੇ ਫਰੰਟ ਦੇ ਉੱਤੇ ਬਰੀਕ ਬਰੀਕ ਬੂਟੀ ਬਣੀ ਹੋਈ ਹੈ, ਸਾਈਡ ਦੇ ਉੱਪਰ ਇਹਦੇ ਮੋਤੀ ਲੱਗੇ ਹੋਏ ਨੇ। ਤੁਸੀਂ ਸਿੱਪੀ ਵੀ ਲਗਾ ਸਕਦੇ ਹੋ, ਕਿਉਂਕਿ ਇਹ ਜਦੋਂ ਤਣਿਆ ਜਾਂਦਾ, ਪਹਿਲਾਂ ਇਹ ਤਣਿਆ ਜਾਂਦਾ ਉਦੋਂ ਹੀ ਇਹਦੇ ਉੱਤੇ ਸਿੱਪੀ ਜਾਂ ਮੋਤੀ ਲੱਗਦੇ ਨੇਗੇ, ਫਿਰ ਉਸ ਤੋਂ ਬਾਅਦ ਇਹ ਦੱਬ ਚੱਕ ਨਾਲ ਹੀ ਬੁਣਿਆ ਜਾਂਦਾ ਹੈਗਾ। ਇਸ ਨੂੰ ਪੱਥਰ ਟਾਂਕਾ ਕਹਿੰਦੇ ਨੇ। ਇਹ ਵਾਲਾ ਸੂਟ ਆ ਦੇਖੋ ਜੀ, ਬਹੁਤ ਸੋਹਣਾ ਬਣ ਕੇ ਰੈਡੀ ਹੋ ਗਿਆ। ਤੇ ਇਸ ਤਰ੍ਹਾਂ ਇਹਨੂੰ ਬਾਹਾਂ ਦੇ ਉੱਤੇ ਤੁਸੀਂ ਫੁੱਲ, ਪੂਰਾ ਫੁੱਲ ਵੀ ਬਣਾ ਸਕਦੇ ਹੋ ਤੇ ਸਿੰਗਲ ਬੂਟੀ ਵੀ ਤੁਸੀਂ ਦੇਖ ਸਕਦੇ ਹੋ ਜੀ, ਠੀਕ ਹੈ। ਤੇ ਨੈਕਸਟ ਆ ਗਿਆ ਜੀ ਦੇਖੋ ਛਿੰਦੀ ਬੂਟੀ ਵਾਲਾ, ਇਹ ਉੱਪਰ ਡਿਜ਼ਾਈਨ ਬਣਿਆ ਹੋਇਆ ਤੇ ਛਿੰਦੀ ਬੂਟੀ ਦਾ ਤੁਸੀਂ ਇਹਨੂੰ ਨੀਚੇ ਕੋਰਨਰ ਤੇ ਵੀ ਬਣਾ ਸਕਦੇ ਹੋ, ਬ੍ਰੈਸਟ ਦੇ ਉੱਪਰ ਜਿਹੜਾ ਰੈਡੀ ਹੋਇਆ ਹੈਗਾ, ਇਸ ਤਰ੍ਹਾਂ ਹੀ ਇਹ ਬਾਜੂ ਦੇ ਉੱਪਰ ਰੈਡੀ ਹੋ ਜਾਊਗਾ। ਤੇ ਅੱਜ ਵਾਲੇ ਨੇ ਜਿਹੜੇ ਆਪਾਂ ਤੁਹਾਡੇ ਲਈ ਕੁਝ ਵੱਖਰੇ ਜਿਹੇ ਡਿਜ਼ਾਈਨ ਲੈ ਕੇ ਆਏ ਹਾਂ ਤੇ ਪੱਥਰ ਟਾਂਕੇ ਤੇ ਛਿੰਦੀ ਬੂਟੀ ਦੇ ਲੈ ਕੇ ਆਏ ਹਾਂ। ਤੁਸੀਂ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਟਰੇਸ ਪੇਪਰ ਚਾਹੀਦੇ ਨੇ, ਤੁਸੀਂ ਟਰੇਸ ਪੇਪਰ ਵੀ ਰੈਡੀ ਕਰਵਾ ਸਕਦੇ ਹੋ। ਤੁਸੀਂ ਉਹਨੂੰ ਟਰੇਸ ਪੇਪਰ ਵੀ ਆਪਾਂ ਜਿਹੜੇ ਦਿਖਾਏ ਨੇ ਵੀਡੀਓ ਦੇ ਵਿੱਚ। ਤੇ ਜੇਕਰ ਤੁਸੀਂ ਵਰਕ ਦੇ ਡਿਜ਼ਾਈਨ ਚਾਹੀਦੇ ਨੇ, ਤੁਸੀਂ ਵਰਕ ਦੇ ਡਿਜ਼ਾਈਨ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਇਹ ਦੋਨੋਂ ਵਰਕ ਸਿੱਖਣਾ ਚਾਹੁੰਦੇ ਹੋ, ਪੱਥਰ ਟਾਂਕਾ ਐਂਡ ਛਿੰਦੀ ਬੂਟੀ, ਤੁਸੀਂ ਉਹ ਵੀ ਆਪਾਂ ਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ, ਕਿਉਂਕਿ ਭੈਣਾਂ ਇਸ ਵੀਡੀਓ ਨੂੰ ਬਹੁਤ ਲਾਈਕ ਕਰਦੀਆਂ ਨੇ। ਜਿਹੜੀ ਆਪਣਾ ਨੀਡਲ ਵਰਕ ਵਾਲੀਆਂ ਵੀਡੀਓ ਨੇ ਬਹੁਤ ਸਾਰੀਆਂ ਦੇਖੀਆਂ ਹੁੰਦੀਆਂ ਨੇ ਤੇ ਆਪਾਂ ਨੂੰ ਕਮੈਂਟ ਵੀ ਕੀਤੇ ਹੁੰਦੇ ਨੇਗੇ ਕਿ ਜੇਕਰ ਤੁਸੀਂ ਸਿੱਖਣਾ ਚਾਹੁੰਦੇ ਤਾਂ ਸਾਨੂੰ ਪਲੀਜ਼ ਜ਼ਰੂਰ ਦੱਸ ਦਿਓ, ਠੀਕ ਹੈ। ਆਪਾਂ ਜ਼ਰੂਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ, ਪਰ ਕਮੈਂਟ ਜ਼ਰੂਰ ਕਰਿਓ ਜੇ ਤੁਸੀਂ ਸਿੱਖਣਾ, ਕਿਉਂਕਿ ਉਸ 'ਤੇ ਵੀਡੀਓ ਬਣਾਉਣ 'ਤੇ ਬਹੁਤ ਟਾਈਮ ਲੱਗ ਜਾਂਦਾ ਹੈਗਾ। ਤੇ ਆਪਾਂ ਇਕੱਲਾ ਇਕੱਲਾ ਟਾਂਕਾ ਤੁਹਾਨੂੰ ਬਹੁਤ ਹੀ ਤਰੀਕੇ ਨਾਲ ਸਮਝਾਵਾਂਗੇ, ਦੱਸਾਂਗੇ ਵੀ ਕਿਸ ਤਰ੍ਹਾਂ ਪੱਥਰ ਟਾਂਕਾ ਤੇ ਕਿਸ ਤਰ੍ਹਾਂ ਛਿੰਦੀ ਬੂਟੀ ਨੂੰ ਬਹੁਤ ਸੌਖੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਸਾਰੀਆਂ ਭੈਣਾਂ ਦਾ, ਸਤਿ ਸ਼੍ਰੀ ਅਕਾਲ।